ਸਰਦਾਰ ਅਵਤਾਰ ਸਿੰਘ ਜੀ, ਇਹ ਪੂਰੇ ਖਾਸ ਕਰਕੇ ਜੋ ਬੰਬਾਂ ਦੀ ਰਾਜਨੀਤੀ ਹੈਗੀ ਹੈ ਜਾਂ ਜਿਹੜੀਆਂ ਬੰਬ ਧਮਾਕੇ ਜਿਹੜੇ ਹੋ ਰਹੇ ਨੇ, ਗ੍ਰਨੇਡ ਧਮਾਕੇ ਹੋ ਰਹੇ ਨੇ, ਉਸ ਤੇ ਡਾਕਟਰ ਧਰਮਵੀਰ ਗਾਂਧੀ ਹੋਣਾ ਨੇ ਇੱਕ ਵੱਖਰੇ ਸਟੈਂਡ ਤੇ ਪੰਜਾਬ ਦੇ ਹੱਕ ਦੀ ਗੱਲ ਕਰਦੇ ਉਹਨਾਂ ਨੇ ਕਿਹਾ ਕਿ ਸੈਂਟਰ ਦੀਆਂ ਜਿਹੜੀਆਂ ਏਜੰਸੀਆਂ ਨੇ ਕਿਤੇ ਨਾ ਕਿਤੇ ਉਹ ਇਹ ਕੰਮ ਕਰਵਾ ਰਹੀਆਂ ਨੇ। ਕਿੰਨੀ ਕੁ ਸੱਚਾਈ ਹੋ ਸਕਦੀ ਹੈ? ਕੀ ਇਤਿਹਾਸ ਕੀ ਕਹਿੰਦਾ ਹੈਗਾ?
ਨਹੀਂ, ਡਾਕਟਰ ਧਰਮਵੀਰ ਗਾਂਧੀ ਤੋਂ ਵੱਧ ਪੰਜਾਬ ਨੂੰ ਜਾਣਨ ਵਾਲਾ ਕੋਈ ਵਿਅਕਤੀ ਨਹੀਂ ਹੈ। ਇੱਕ ਮੈਂਬਰ ਆਫ ਪਾਰਲੀਮੈਂਟ ਦੇ ਤੌਰ ਤੇ ਜਿਹੜਾ ਇਹਨਾਂ ਨੇ ਕਿਹਾ ਵੀ ਸੈਂਟਰਲ ਏਜੰਸੀਆਂ ਪੰਜਾਬ ਵਿੱਚ ਮੁੜ ਕੇ ਫਿਰਕੂ ਕਤਾਰਬੰਦੀ ਕਰਨ ਦਾ ਯਤਨ ਕਰ ਰਹੀਆਂ ਔਰ ਇਹ ਬੰਬ ਧਮਾਕਿਆਂ ਦੀ ਰਾਜਨੀਤੀ ਹੈ ਜਿਹੜੀ ਕੀਤੀ ਜਾ ਰਹੀ ਹੈ।
ਹੂੰ ਹੂੰ ਜੀ ਹੂੰ
ਆ ਦਸ, ਪੰਦਰਾਂ, ਵੀਹ ਗ੍ਰਨੇਡ ਧਮਾਕਿਆਂ ਦਾ ਰੌਲਾ ਪਿਆ, ਕੋਈ ਇੱਕ ਵੀ ਕੈਜੁਅਲਟੀ ਨਹੀਂ ਹੋਈ, ਕੋਈ ਜ਼ਖਮੀ ਵੀ ਨਹੀਂ ਹੋਇਆ, ਹਨਾ।
ਹੂੰ ਬਿਲਕੁਲ ਕੁਝ ਵੀ ਨਹੀਂ ਹੋਇਆ ਜੀ। ਜੀ ਹੂੰ
ਹੁਣ ਸਾਨੂੰ ਨਹੀਂ ਪਤਾ ਵੀ ਉਹ ਹੁੰਦੇ ਆ ਜਾਂ ਨਹੀਂ ਹੁੰਦੇ।
ਹੂੰ
ਤੁਸੀਂ ਲਾ ਲਓ ਵੀ ਚਲੋ ਸਿੱਖਾਂ ਤੇ ਨਾਂ ਲਾ ਰਹੇ ਹੋ, ਫਰਜ਼ ਕਰ ਲਓ ਇੱਕ ਮਿੰਟ ਵੀ ਸਿੱਖਾਂ ਦਾ ਕੋਈ ਗਰੁੱਪ ਪਾਕਿਸਤਾਨ ਤੋਂ ਜਾਂ ਇੰਟਰਨਲੀ ਗ੍ਰਨੇਡ ਸਿਕਿਉਰ ਕਰ ਰਿਹਾ, ਵੀ ਉਹ ਇੰਨਾ ਕਮਜ਼ੋਰ ਆ ਵੀ ਉਹ ਭੂੰਡ ਪਟਾਕੇ ਹੀ ਚਲਾ ਰਿਹਾ ਜੀ, ਹਨਾ, ਵੀ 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 ਉਹ ਕਰ ਕੀ ਰਿਹਾ ਫਿਰ, ਉਹਦੀਆਂ ਸਰਗਰਮੀਆਂ ਦਾ ਫਿਰ ਕੇਂਦਰ ਕੀ ਆ?
ਹੂੰ ਹੂੰ ਜੀ ਹੂੰ ਜੀ ਖਾਲੀ ਜਗ੍ਹਾ ਤੇ ਚਲਾ ਰਿਹਾ। ਹੂੰ ਹੂੰ ਹੂੰ
ਸੋ ਇਹ ਇੱਕ ਕੋਈ ਗ੍ਰੇਟ ਡਿਜ਼ਾਈਨ ਹੈਗਾ, ਚੁਣ ਚੁਣ ਕੇ ਕਦੀ ਥਾਣਿਆਂ 'ਚ ਆ ਜਾਂਦਾ।
ਜੀ
ਹੁਣ ਥਾਣੇ 'ਚ ਅੰਦਰ ਵੜ ਕੇ ਉੱਥੇ ਇੰਨੀ ਸਿਕਿਉਰਿਟੀ 'ਚ ਕੋਈ ਕਿੱਦਾਂ ਧਮਾਕਾ ਕਰ ਦੂ ਔਰ ਕੋਈ ਵੀ ਬੰਦਾ ਨਹੀਂ ਮਰਦਾ, ਜਾਂ ਤਾਂ ਹੋਵੇ ਵੀ ਕੈਜੁਅਲਟੀਜ਼ ਹੋਈਆਂ, ਹਨਾ, ਵੀ ਕੋਈ ਗ੍ਰਨੇਡ ਸਿੱਟਿਆ, ਇੱਕ ਦੋ ਚਾਰ ਪੰਜ ਗ੍ਰਨੇਡ ਸਿੱਟੇ, ਪੰਜ ਚਾਰ ਪੁਲਿਸ ਵਾਲੇ ਮਾਰੇ ਗਏ ਜਾਂ ਜ਼ਖਮੀ ਹੋਏ, ਮਤਲਬ ਕਿ ਕੋਈ ਵੀ ਕੈਜੁਅਲਟੀ ਨਹੀਂ ਹੋ ਰਹੀ।
ਖਾਲੀ ਖਾਲੀ ਜਗ੍ਹਾ ਤੇ ਹੁੰਦੇ। ਹੂੰ ਹੂੰ ਜੀ ਹੂੰ ਹੂੰ ਹੂੰ
ਕਿਸੇ ਵੀ ਸ਼ੱਕੀ ਸਿੱਖ ਨੌਜਵਾਨ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ, ਉਹ ਕੈਜੁਅਲਟੀਜ਼ ਹੁੰਦੀਆਂ, ਪਰ ਇਧਰੋਂ ਕੋਈ ਨਹੀਂ।
ਹੂੰ ਹੂੰ ਹੂੰ
ਸੋ ਇਹ ਇਹ ਗ੍ਰੇਟਰ ਗਲਤ ਡਿਜ਼ਾਈਨ ਹੈਗਾ।
ਤੁਹਾਨੂੰ ਯਾਦ ਹੋਵੇਗਾ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ, ਜੇ ਆਪਾਂ ਕਹਿ ਲਈਏ ਕਿ ਪਿਛਲੇ ਕੁਝ ਹਫ਼ਤਿਆਂ ਦੇ ਅੰਦਰ ਅੰਦਰ ਕੁਝ ਬੰਬ ਧਮਾਕੇ ਕਦੀ ਪੁਲਿਸ ਸਟੇਸ਼ਨ ਤੇ ਹੋ ਗਿਆ ਜਾਂ ਕਿਤੇ ਹੋਰ ਹੋ ਗਿਆ, ਤੇ ਪਿਛਲੇ ਦਿਨੀ manoranjan kalia ਜੋ ਕਿ ਭਾਰਤੀ ਜਨਤਾ ਪਾਰਟੀ ਦੇ ਆਗੂ ਰਹਿ ਚੁੱਕੇ ਨੇ, ਵੱਡੇ ਮੰਤਰੀ ਵੀ ਰਹਿ ਚੁੱਕੇ ਨੇ, ਉਹਨਾਂ ਦੇ ਘਰ ਤੇ ਵੀ ਹਮਲਾ ਹੁੰਦਾ ਹੈ, ਜਿਸ ਤੋਂ ਬਾਅਦ ਇੱਕ ਪੂਰੀ ਰਾਜਨੀਤੀ ਜਿਹੜੀ ਹੈ ਉਹ ਭਖ ਜਾਂਦੀ ਹੈਗੀ ਹੈ। ਬਹੁਤ ਸਾਰੇ ਮੰਤਰੀ, ਬਹੁਤ ਸਾਰੇ ਈਵਨ ਕਿ ਹਰਿਆਣੇ ਦੇ ਮੁੱਖ ਮੰਤਰੀ ਉਹ ਉਹਨਾਂ ਦੇ ਘਰ ਤੱਕ ਆ ਜਾਂਦੇ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਇਹ ਪੂਰੇ ਖਾਸ ਕਰਕੇ ਜੋ ਬੰਬਾਂ ਦੀ ਰਾਜਨੀਤੀ ਹੈਗੀ ਹੈ ਜਾਂ ਜਿਹੜੀਆਂ ਬੰਬ ਧਮਾਕੇ ਜਿਹੜੇ ਹੋ ਰਹੇ ਨੇ, ਗ੍ਰਨੇਡ ਧਮਾਕੇ ਹੋ ਰਹੇ ਨੇ, ਉਸ ਤੇ ਡਾਕਟਰ ਧਰਮਵੀਰ ਗਾਂਧੀ ਹੋਣਾ ਨੇ ਇੱਕ ਵੱਖਰੇ ਸਟੈਂਡ ਤੇ ਪੰਜਾਬ ਦੇ ਹੱਕ ਦੀ ਗੱਲ ਕਰਦੇ ਉਹਨਾਂ ਨੇ ਕਿਹਾ ਕਿ ਸੈਂਟਰ ਦੀਆਂ ਜਿਹੜੀਆਂ ਏਜੰਸੀਆਂ ਨੇ ਕਿਤੇ ਨਾ ਕਿਤੇ ਉਹ ਇਹ ਕੰਮ ਕਰਵਾ ਰਹੀਆਂ ਨੇ। ਕਿੰਨੀ ਕੁ ਸੱਚਾਈ ਹੋ ਸਕਦੀ ਹੈ? ਕੀ ਇਤਿਹਾਸ ਕੀ ਕਹਿੰਦਾ ਹੈਗਾ?
ਨਹੀਂ, ਡਾਕਟਰ ਧਰਮਵੀਰ ਗਾਂਧੀ ਤੋਂ ਵੱਧ ਪੰਜਾਬ ਨੂੰ ਜਾਣਨ ਵਾਲਾ ਕੋਈ ਵਿਅਕਤੀ ਨਹੀਂ ਹੈ। ਇੱਕ ਮੈਂਬਰ ਆਫ ਪਾਰਲੀਮੈਂਟ ਦੇ ਤੌਰ ਤੇ ਜਿਹੜਾ ਇਹਨਾਂ ਨੇ ਕਿਹਾ ਵੀ ਸੈਂਟਰਲ ਏਜੰਸੀਆਂ ਪੰਜਾਬ ਵਿੱਚ ਮੁੜ ਕੇ ਫਿਰਕੂ ਕਤਾਰਬੰਦੀ ਕਰਨ ਦਾ ਯਤਨ ਕਰ ਰਹੀਆਂ ਔਰ ਇਹ ਬੰਬ ਧਮਾਕਿਆਂ ਦੀ ਰਾਜਨੀਤੀ ਹੈ ਜਿਹੜੀ ਕੀਤੀ ਜਾ ਰਹੀ ਹੈ।
ਹੂੰ ਹੂੰ ਜੀ ਹੂੰ
ਸੋ ਜਿੰਨਾ ਕੁ ਅਸੀਂ ਪੰਜਾਬ ਦੀ ਜੇ ਖਾੜਕੂ ਲਹਿਰ ਬਾਰੇ ਵੀ ਜਿੰਨੀ ਕੁ ਸਾਡੇ ਕੋਲ ਜਾਣਕਾਰੀ ਹੈ, ਉਹਦੇ ਹਿਸਾਬ ਨਾਲ ਤੁਸੀਂ ਦੇਖੋ ਵੀ ਆਹ ਦਸ, ਪੰਦਰਾਂ, ਵੀਹ ਗ੍ਰਨੇਡ ਧਮਾਕਿਆਂ ਦਾ ਰੌਲਾ ਪਿਆ, ਕੋਈ ਇੱਕ ਵੀ ਕੈਜੁਅਲਟੀ ਨਹੀਂ ਹੋਈ, ਕੋਈ ਜ਼ਖਮੀ ਵੀ ਨਹੀਂ ਹੋਇਆ, ਹਨਾ।
ਹੂੰ ਹੂੰ ਬਿਲਕੁਲ ਕੁਝ ਵੀ ਨਹੀਂ ਹੋਇਆ ਜੀ। ਜੀ ਹੂੰ
ਹੁਣ ਸਾਨੂੰ ਨਹੀਂ ਪਤਾ ਵੀ ਉਹ ਹੁੰਦੇ ਆ ਜਾਂ ਨਹੀਂ ਹੁੰਦੇ, ਹਨਾ, ਕੋਈ ਇੱਕ ਵੀ।
ਹੂੰ ਹੂੰ
ਹੁਣ ਜੇ ਕੋਈ ਜੇ ਤੁਸੀਂ ਲਾ ਲਓ ਵੀ ਚਲੋ ਸਿੱਖਾਂ ਤੇ ਨਾਂ ਲਾ ਰਹੇ ਹੋ, ਫਰਜ਼ ਕਰ ਲਓ ਇੱਕ ਮਿੰਟ ਵੀ ਸਿੱਖਾਂ ਦਾ ਕੋਈ ਗਰੁੱਪ ਪਾਕਿਸਤਾਨ ਤੋਂ ਜਾਂ ਇੰਟਰਨਲੀ ਗ੍ਰਨੇਡ ਸਿਕਿਉਰ ਕਰ ਰਿਹਾ, ਵੀ ਉਹ ਇੰਨਾ ਕਮਜ਼ੋਰ ਆ ਵੀ ਉਹ ਭੂੰਡ ਪਟਾਕੇ ਹੀ ਚਲਾ ਰਿਹਾ ਜੇ, ਹਨਾ, ਵੀ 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 ਉਹ ਕਰ ਕੀ ਰਿਹਾ ਫਿਰ?
ਹੂੰ ਹੂੰ ਜੀ ਹੂੰ ਜੀ, ਖਾਲੀ ਜਗ੍ਹਾ ਤੇ ਚਲਾ ਰਿਹਾ। ਹੂੰ ਹੂੰ ਹੂੰ
ਉਹਦੀਆਂ ਸਰਗਰਮੀਆਂ ਦਾ ਫਿਰ ਕੇਂਦਰ ਕੀ ਆ?
ਪਰ ਉਹਦੇ 'ਚ ਇਹ ਵੀ ਦੇਖੋ ਨਾ, ਮਨੋਰੰਜਨ ਕਾਲੀਆ, ਮੇਰਾ ਖਿਆਲ ਇਹਨਾਂ ਦਾ ਕੋਈ ਇਸ ਤਰ੍ਹਾਂ ਦਾ ਟਰੈਕ ਰਿਕਾਰਡ ਤਾਂ ਹੈ ਨਹੀਂ ਕਿ ਸਿੱਖਾਂ ਦੇ ਕੋਈ ਇਹ ਕਿਹੜਾ ਵੀ ਜਾਂ ਚੁਰਾਸੀ ਦੇ ਹਮਲੇ 'ਚ ਸ਼ਾਮਲ ਹੋਏ ਹੋਣ ਜਾਂ ਕੁਝ ਇਸ ਤਰ੍ਹਾਂ ਦਾ ਕੋਈ ਇਦਾਂ ਦਾ ਟਰੈਕ ਰਿਕਾਰਡ ਤਾਂ ਹੈ ਨਹੀਂ।
ਨਹੀਂ, ਕੋਈ ਟਰੈਕ ਰਿਕਾਰਡ ਨਹੀਂ ਨਹੀਂ ਹੈਗਾ। ਹੂੰ
ਫਿਰ ਇਦਾਂ ਦੀ ਕੋਈ ਲਿਸਟ ਵੀ ਹੈ ਨਹੀਂ ਕਿ ਜਿਹੜਾ ਵੀ ਉਹ ਥਾਂ ਥਾਂ ਤੇ ਮਿੱਥ ਕੇ ਹੋ ਰਿਹਾ।
ਹਾਂ, ਨਾ ਬਿਲਕੁਲ ਬਿਲਕੁਲ ਇਹ ਸ਼ੱਕ ਤਾਂ ਜੀ, ਇਹ ਬਿਲਕੁਲ ਧਰਮਵੀਰ ਗਾਂਧੀ ਦੀ ਗੱਲ ਨਾਲ ਅਸੀਂ ਸਹਿਮਤ ਹੈਗੇ ਹਾਂ।
ਫਿਰ ਇਹ ਇਹ ਸ਼ੱਕ ਤਾਂ ਪੈਦਾ ਕਰਦੇ ਹੀ ਹੈ ਨਾ। ਹੂੰ ਹੂੰ
ਸੋ ਇਹ ਇੱਕ ਕੋਈ ਗ੍ਰੇਟ ਡਿਜ਼ਾਈਨ ਹੈਗਾ, ਚੁਣ ਚੁਣ ਕੇ ਕਦੀ ਥਾਣਿਆਂ 'ਚ ਆ ਜਾਂਦਾ।
ਜੀ,
ਹੁਣ ਥਾਣੇ 'ਚ ਅੰਦਰ ਵੜ ਕੇ ਉੱਥੇ ਇੰਨੀ ਸਿਕਿਉਰਿਟੀ 'ਚ ਕੋਈ ਕਿੱਦਾਂ ਧਮਾਕਾ ਕਰ ਦੂ? ਔਰ ਕੋਈ ਵੀ ਬੰਦਾ ਨਹੀਂ ਮਰਦਾ, ਜਾਂ ਤਾਂ ਹੋਵੇ ਵੀ ਕੈਜ਼ੁਅਲਟੀਜ਼ ਹੋਈਆਂ, ਹਨਾ, ਵੀ ਕੋਈ ਗ੍ਰਨੇਡ ਸਿੱਟਿਆ, ਇੱਕ ਦੋ ਚਾਰ ਪੰਜ ਗ੍ਰਨੇਡ ਸਿੱਟੇ, ਪੰਜ ਚਾਰ ਪੁਲਿਸ ਵਾਲੇ ਮਾਰੇ ਗਏ ਜਾਂ ਜ਼ਖਮੀ ਹੋਏ, ਮਤਲਬ ਕਿ ਕੋਈ ਵੀ ਕੈਜ਼ੁਅਲਟੀ ਨਹੀਂ ਹੋ ਰਹੀ।
ਖਾਲੀ ਖਾਲੀ ਜਗ੍ਹਾ ਤੇ ਹੁੰਦੇ ਆ। ਹੂੰ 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 ਜੀ ਹੂੰ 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 ਹੂੰ
ਉਹਦੇ ਮੁਕਾਬਲੇ ਤੇ ਜੇ ਕਿਸੇ ਵੀ ਸ਼ੱਕੀ ਸਿੱਖ ਨੌਜਵਾਨ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ, ਉਹ ਕੈਜ਼ੁਅਲਟੀਜ਼ ਹੁੰਦੀਆਂ, ਪਰ ਇਧਰੋਂ ਕੋਈ ਨਹੀਂ।
ਹੂੰ ਹੂੰ ਹੂੰ
ਸੋ ਇਹ ਇਹ ਗ੍ਰੇਟਰ ਗਲਤ ਡਿਜ਼ਾਈਨ ਹੈਗਾ। ਸੋ ਡਾਕਟਰ ਧਰਮਵੀਰ ਗਾਂਧੀ ਪੁਰਾਣੇ ਕਾਮਰੇਡ ਨੇ ਔਰ ਸਮੁੱਚੇ ਪਿਛਲੇ ਚਾਲੀ ਸਾਲਾਂ ਦੇ ਪੰਜਾਬ ਦੇ ਸੰਘਰਸ਼ ਦੇ ਇਤਿਹਾਸ ਨੂੰ ਉਹਨਾਂ ਨੇ ਬਹੁਤ ਨੇੜਿਓਂ ਦੇਖਿਆ।
ਜੀ ਹੂੰ
ਇੱਕ ਚੰਗੇ ਵਿਅਕਤੀ ਦੇ ਤੌਰ ਤੇ ਉਹ ਪੰਜਾਬ ਦੇ ਹੱਕਾਂ ਹਿੱਤਾਂ ਲਈ ਖੜੇ ਹੋਏ ਨੇ।
ਹੂੰ ਹੂੰ
ਸੋ ਸਾਨੂੰ ਲੱਗਦਾ ਵੀ ਉਹਨਾਂ ਦੀ ਗੱਲ ਵਿੱਚ ਵਜ਼ਨ ਹੈਗੀ ਹੈ। ਇਹ ਬਿਲਕੁਲ ਇੱਕ ਡਿਜ਼ਾਈਨ ਹੈ। ਅਗਲੀਆਂ ਚੋਣਾਂ ਦੇ ਮੱਦੇਨਜ਼ਰ ਕੁਝ ਸਿੱਖ ਵਿਰੋਧੀ ਤੇ ਪੰਜਾਬ ਵਿਰੋਧੀ ਸ਼ਕਤੀਆਂ ਨੇ ਹੁਣ ਤੋਂ ਹੀ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤਾਂ ਕਿ ਵੋਟਾਂ ਦੀ ਪੋਲਰਾਈਜੇਸ਼ਨ ਹੈ, ਜਿਹੜੀ ਹਿੰਦੂ ਵੋਟ ਦੀ ਪੋਲਰਾਈਜੇਸ਼ਨ ਆ, ਉਹ ਇੱਕ ਥਾਂ ਤੇ ਹੋ ਸਕੇ ਤੇ ਜਿਹੜੀਆਂ ਹੈਗੀਆਂ ਵੀ ਸਿੱਖ ਵੋਟਾਂ ਨੂੰ ਵੰਡ ਕੇ ਇਹ ਫਿਰ ਆਪ ਦੀ ਸਰਕਾਰ ਬਣਾ ਲੈਣ।
ਹੂੰ
ਉਹਦੇ ਚ ਕੌਣ ਸ਼ਾਮਲ ਹੈ, ਇਹ ਕੌਣ ਕਿੱਧਰੋਂ, ਇਹ ਸਾਰੀਆਂ ਧਿਰਾਂ ਤੇ ਹੀ ਹਲੇ ਸ਼ੱਕ ਦੀ ਨਜ਼ਰ ਸਾਹਮਣੇ ਆ ਰਹੀ।
ਹੂੰ ਜੀ ਬਿਲਕੁਲ ਜੀ। ਔਰ ਉਸ ਤੋਂ ਬਾਅਦ ਜਿਹੜਾ ਹੈ ਕਿਹੜੀ ਧਿਰ ਦਾ ਫਾਇਦਾ ਲੈਂਦੀ ਹੈ, ਉਹ ਵੀ ਜਿਹੜਾ ਦੇਖਣ ਦੇ ਵਿੱਚ ਹੋਏਗਾ ਕਿ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਹੁੰਦਾ ਹੈ, ਜਾਂ ਜੇ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਕਿੰਨੇ ਕੁ ਸੁਹਿਰਦ ਹੈਗੇ ਨੇ, ਉਹ ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਲੈਂਦੇ ਨੇ, ਕੀ ਉਹ ਇਹ ਵੰਡੀਆਂ ਐਕਸੈਪਟ ਕਰਦੇ ਨੇ ਜਾਂ ਜਿਹੜਾ ਨਹੀਂ ਕਰਦੇ ਹੈਗੇ।